ਮੌਨਸੂਨ ਦੇ ਨਾਲ ਘਰਾਂ ਦੇ ਵਿੱਚ ਪਾਣੀ ਤਾਂ ਵੜ ਗਿਆ, ਪਰ ਇਸ ਹੱਦ ਤੱਕ ਮੀਂਹ ਨੇ ਲੋਕਾਂ ਦਾ ਨੁਕਸਾਨ ਕਰ ਦਿੱਤਾ ਕਿ ਇੱਕ ਪਾਈ ਪਾਈ ਨਾਲ ਜੋੜਿਆ ਘਰ ਉਜਾੜ ਦਿੱਤਾ। ਮੈਂ ਜ਼ਿਲ੍ਹਾ ਸੰਗਰੂਰ ਦੇ ਭੱਟੀਵਾਲ ਦੀ ਜਿਹੜੀ ਪਿੰਡ ਦੀ ਤਸਵੀਰ ਆ, ਤਾਂ ਜਿੱਥੇ ਇੱਕ ਘਰ ਤਹਿਸ ਨਹਿਸ ਹੋ ਜਾਂਦਾ।
ਭਾਈ ਦੇਖੇ ਮੈਨੂੰ ਨਵਾਰੀ ਮਸਾਂ ਮੇਰੇ ਮਾਂ ਬਾਪ ਨੇ ਮੈਨੂੰ ਇੰਨੀ ਔਖੇ ਨਾਲ ਬਣਾ ਕੇ ਦਿੱਤਾ ਸੀ, ਸਾਰਾ ਤਹਿਸ ਨਹਿਸ ਹੋ ਗਿਆ ਨਾਲੇ ਬੇਟੀ।
ਜਿਸ ਪਰਿਵਾਰ ਦੇ ਨਾਲ ਇਹ ਭਾਣਾ ਵਾਪਰਿਆ ਤਾਂ ਉਹ ਖੁਦ ਅਪਾਹਜ ਨੇ, ਤਾਂ ਕੰਮ ਜ਼ਿਆਦਾ ਨਹੀਂ ਕਰ ਸਕਦੇ।
ਕੱਲ੍ਹ ਦਿਨ 'ਚ ਗਿਆਰਾਂ ਵਜੇ ਭਾਣਾ ਵਾਪਰਿਆ ਜੀ। ਬੱਚੇ ਸਕੂਲ ਗਏ ਸੀ, ਇੰਨਾ ਸ਼ੁਕਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਸਾਡੇ ਘਰੇ ਜੀ ਕੋਈ ਚਮਚਾ ਪਾਣੀ ਪੀਣ ਨੂੰ ਕੁਝ ਨਹੀਂ ਰਿਹਾ ਜੀ।
ਰਾਤ ਨੂੰ ਗਿਰ ਜਾਂਦਾ ਸ਼ਾਇਦ ਅਸੀਂ ਬਚਣਾ ਵੀ ਨਹੀਂ ਸੀ ਕਿਸੇ ਟੱਬਰ ਨੇ। ਇੰਨਾ ਸ਼ੁਕਰ ਬਸ ਇੰਨਾ ਕੁ ਮਾਲਕ ਨੇ ਸਾਨੂੰ ਸਾਰਿਆਂ ਨੂੰ ਟਾਲਤਾ ਤਾਂ ਅਸੀਂ ਬਚਦੇ ਹੈਗੇ ਜੀ। ਅੱਜ ਸਾਡੀ ਹਾਲਤ ਇੰਨੀ ਖਰਾਬ ਹੈ ਨਾ ਜੇ ਮੇਰੇ ਸਾਹਮਣੇ ਪਰਮਾਤਮਾ ਦਾ ਨਾ।
ਕੰਮ ਕਰ ਕੀ ਹੈ ਮਾਤਾ ਜੀ?
ਇਹਨਾਂ ਦਾ ਤਾਂ ਕੁਛ ਹੁੰਦਾ ਨਹੀਂ ਜੀ, ਬਿਜਲੀ ਲੱਗਣ ਕਰਕੇ ਇਹਨਾਂ ਦੀ ਆਵਾਜ਼ ਘਟ ਗਿਆ ਸੀ ਜੀ। ਮੈਂ ਹੀ ਝਾੜੂ ਪੋਚਾ ਲਾ ਕੇ ਤਿੰਨ ਹਜ਼ਾਰ ਕਰਦੀ ਸੀ ਮਹੀਨੇ 'ਚ ਜੀ।
ਕੋਈ ਕੌਲੀ, ਚਮਚਾ, ਨੂਨ, ਤੇਲ ਸਾਰਾ ਕੁਛ ਉਹ ਕਮਰੇ ਦੇ ਵਿੱਚੇ ਤੀ ਸਾਰਾ ਕੁਛ, ਪੇਟੀ, ਅਲਮਾਰੀ ਜੀ ਸਾਰਾ ਕੁਛ ਫੁੱਟ ਗਿਆ ਜੀ।
ਤਿੰਨ ਹਜ਼ਾਰ ਨਾਲ ਗੁਜ਼ਾਰਾ ਹੋ ਜਾਂਦਾ ਸੀ ਪਹਿਲਾਂ?
ਗੁਜ਼ਾਰਾ ਕੀ ਹੋਣਾ ਜੀ, ਕਦੇ ਰੋਟੀ ਖਾ ਲਈ, ਕਦੇ ਦਾਲ ਬਣ ਗਈ, ਕਦੇ ਨਾ ਜੀ। ਮੇਰਾ ਨਾਮ ਮੋਹਨ ਸਿੰਘ ਜੀ, ਪਿੰਡ ਭੱਟੀਵਾਲ ਕਲਾਂ ਜੀ, ਜ਼ਿਲ੍ਹਾ ਸੰਗਰੂਰ ਜੀ। ਮੇਰਾ ਮੋਬਾਇਲ ਨੰਬਰ ਹੈ ਜੀ ਪਚਾਨਵੇਂ ਨੌ ਸੌ ਅਠਾਈ ਸੰਤਾਲੀ ਜ਼ੀਰੋ ਤਰਾਨਵੇਂ। ਵੀਰ ਜੀ ਮੇਰੀ ਜ਼ਰੂਰ ਮਦਦ ਕੀਤੀ ਜਾਵੇ।
ਮੌਨਸੂਨ ਦੇ ਨਾਲ ਘਰਾਂ ਦੇ ਵਿੱਚ ਪਾਣੀ ਤਾਂ ਵੜ ਗਿਆ, ਪਰ ਇਸ ਹੱਦ ਤੱਕ ਮੀਂਹ ਨੇ ਲੋਕਾਂ ਦਾ ਨੁਕਸਾਨ ਕਰ ਦਿੱਤਾ ਕਿ ਇੱਕ ਪਾਈ ਪਾਈ ਨਾਲ ਜੋੜਿਆ ਘਰ ਉਜਾੜ ਦਿੱਤਾ। ਤਸਵੀਰ ਦਿਖਾ ਦੇਣਾ ਤੁਹਾਨੂੰ ਮੈਂ ਜ਼ਿਲ੍ਹਾ ਸੰਗਰੂਰ ਦੇ ਭੱਟੀਵਾਲ ਦੀ ਜਿਹੜੀ ਪਿੰਡ ਦੀ ਤਸਵੀਰ ਆ, ਤਾਂ ਜਿੱਥੇ ਇੱਕ ਘਰ ਤਹਿਸ ਨਹਿਸ ਹੋ ਜਾਂਦਾ। ਤਸਵੀਰ ਦੇਖ ਸਕਦੇ ਹੋ ਤੁਸੀਂ। ਤਾਂ ਪਰ ਇੱਕ ਹੋਰ ਜਿਹੜੀ ਦਿਲ ਝੰਜੋੜ ਕੇ ਰੱਖ ਦੇਣ ਵਾਲੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਵੀ ਜਿਸ ਪਰਿਵਾਰ ਦੇ ਨਾਲ ਇਹ ਭਾਣਾ ਵਾਪਰਿਆ ਤਾਂ ਉਹ ਖੁਦ ਅਪਾਹਜ ਨੇ, ਤਾਂ ਕੰਮ ਜ਼ਿਆਦਾ ਨਹੀਂ ਕਰ ਸਕਦੇ। ਮੇਰੇ ਨਾਲ ਵੀਰ ਵੀ ਮੌਜੂਦ ਹੈ। ਵੀਰੇ, ਕੀ ਗੱਲਬਾਤ ਹੋਈ ਸੀ ਤੇ ਕਦੋਂ ਇਹ ਜਿਹੜਾ ਭਾਣਾ ਵਾਪਰਿਆ?
ਇਹ ਕੱਲ੍ਹ ਦਿਨ 'ਚ ਗਿਆਰਾਂ ਵਜੇ ਭਾਣਾ ਵਾਪਰਿਆ ਜੀ। ਬੱਚੇ ਸਕੂਲ ਗਏ ਸੀ, ਇੰਨਾ ਸ਼ੁਕਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਸਾਡੇ ਘਰੇ ਜੀ ਕੋਈ ਚਮਚਾ ਪਾਣੀ ਪੀਣ ਨੂੰ ਕੁਝ ਨਹੀਂ ਰਿਹਾ ਜੀ।
ਇਹ ਕਮਰਾ ਅ, ਇੱਥੇ ਰਹਿੰਦੇ ਹੁੰਦੇ ਸੀ ਤੁਸੀਂ?
ਇੱਥੇ ਹੀ ਪੈਂਦੇ ਹਾਂ ਜੀ ਅਸੀਂ।
ਅੱਛਾ, ਇੱਥੇ ਹੀ ਪੈਂਦੇ ਹੋ।
ਹਾਂਜੀ ਹਾਂਜੀ।
ਜੇ ਰਾਤ ਨੂੰ ਗਿਰ ਜਾਂਦਾ ਬਾਈ, ਅਸੀਂ ਸ਼ਾਇਦ ਬਚਦੇ ਵੀ ਨਹੀਂ ਸੀ।
ਸਹੀ ਹੈ। ਤਾਂ ਜਦੋਂ
ਜੇ ਰਾਤ ਨੂੰ ਗਿਰ ਜਾਂਦਾ, ਸ਼ਾਇਦ ਅਸੀਂ ਬਚਣਾ ਵੀ ਨਹੀਂ ਸੀ ਕਿਸੇ ਟੱਬਰ ਨੇ। ਇੰਨਾ ਸ਼ੁਕਰ ਬਸ ਇੰਨਾ ਕੁ ਮਾਲਕ ਨੇ ਸਾਨੂੰ ਸਾਰਿਆਂ ਨੂੰ ਟਾਲਤਾ ਤਾਂ ਅਸੀਂ ਬਚਤ ਹੈਗੀ ਜੀ।
ਪਾਈ ਪਾਈ ਜੋੜ ਕੇ ਘਰ ਬੰਦਾ ਜੋੜਦਾ ਹੈ, ਤਾਂ ਸਾਰਾ ਦੇਖ ਕੇ ਅੱਜ ਭਾਵੁਕ ਵੀ ਤੁਹਾਡੀ ਤਸਵੀਰ।
ਬਾਈ, ਤੁਸੀਂ ਇਹ ਸੋਚੋ ਵੀ ਇੰਨੀ ਮਿਹਨਤ ਨਾਲ ਕਮਾਇਆ ਹੋਇਆ ਜਦੋਂ ਅੱਖਾਂ ਮੂਹਰੇ ਢੇਰ ਹੁੰਦਾ, ਤਾਂ ਤੁਸੀਂ ਆਪਣੇ ਦਿਲ 'ਤੇ ਹੱਥ ਰੱਖ ਕੇ ਦੇਖੋ ਵੀ ਤੁਹਾਨੂੰ ਕਿਵੇਂ ਲੱਗ ਰਿਹਾ। ਅੱਜ ਸਾਡੀ ਹਾਲਤ ਇੰਨੀ ਖਰਾਬ ਹੈ ਨਾ, ਜੇ ਮੇਰੇ ਸਾਹਮਣੇ ਪਰਮਾਤਮਾ ਆ ਨਾ।
ਕੰਮ ਕਾਰ ਕੀ ਹੈ ਮਾਤਾ ਜੀ?
ਇਹਨਾਂ ਦਾ ਤਾਂ ਕੁਛ ਹੁੰਦਾ ਨਹੀਂ ਜੀ, ਬਿਜਲੀ ਲੱਗਣ ਕਰਕੇ ਇਹਨਾਂ ਦੀ ਆਵਾਜ਼ ਘਟ ਗਿਆ ਸੀ ਜੀ। ਮੈਂ ਹੀ ਝਾੜੂ ਪੋਚੇ ਲਾ ਕੇ ਤਿੰਨ ਹਜ਼ਾਰ ਕਰਦੀ ਸੀ ਮਹੀਨੇ 'ਚ ਜੀ।
ਹੂੰ
ਉਹਦੇ ਨਾਲ ਹੀ ਮੇਰੇ ਘਰ ਦਾ ਕਦੇ ਖਾ ਲੈਂਦੇ ਤੇ ਜੀ, ਕਦੇ ਨੂਣ ਭੁੱਖੇ ਖਾਂਦੇ ਤੇ ਜੀ, ਕਦੇ ਸਬਜ਼ੀ ਬਣ ਜਾਂਦੀ, ਕਦੇ ਬਸ ਇਹੀ ਸਾਰਾ ਆਪਦਾ ਟਾਈਮ ਪਾਸ ਕਰਦੇ ਤੇ ਜੀ।
ਹੂੰ
ਸਾਨੂੰ ਇਹ ਤਾਂ ਪਤਾ ਵੀ ਨਹੀਂ ਸਾਨੂੰ ਵੀ ਸਾਡੇ ਨਾਲ ਇੰਨੀ ਮਾੜੀ ਵਾਪਰ ਜੂਗੀ।
ਤਾਂ ਪਰਿਵਾਰ ਦਾ ਦੁੱਖ ਵੀ ਦੇਖ ਸਕਦੇ ਹੋ। ਤਾਂ ਜਿਹੜੇ ਤਿੰਨ ਬੱਚੇ ਨੇ ਪਰਿਵਾਰ ਦੇ, ਤਾਂ ਜਿਹੜਾ ਤਿੰਨ ਤਿੰਨ ਹਜ਼ਾਰ ਨਾਲ ਜਿਹੜਾ ਇਹ ਘਰ ਤਾਂ ਚਲਾ ਰਹੇ ਸੀ, ਪਰ ਅੱਜ ਪਰਮਾਤਮਾ ਦਾ ਇਹੋ ਜਿਹਾ ਕਹਿਰ ਵਾਪਰਿਆ ਵੀ ਜਿਹੜੀ ਘਰ ਦੀ ਛੱਤ ਤਾਂ ਵੀਰੇ ਕੁਛ ਵੀ ਨਹੀਂ ਬਚਿਆ ਸਮਾਨ।
ਬੇਟਾ ਤਾਂ ਮੇਰਾ ਇਹ ਛੋਟਾ ਜਿਹਾ ਜੀ।
ਕੁਛ ਵੀ ਨਹੀਂ ਬਚਿਆ ਵੀਰ ਜੀ, ਕੋਈ ਕੌਲੀ, ਚਮਚਾ, ਨੂਣ, ਤੇਲ ਸਾਰਾ ਕੁਛ ਉਹ ਕਮਰੇ ਦੇ ਵਿੱਚੇ ਤੀ ਸਾਰਾ ਕੁਛ, ਪੇਟੀ, ਅਲਮਾਰੀ ਜੀ, ਸਾਰਾ ਕੁਛ ਫੁੱਟ ਗਿਆ ਜੀ।
ਤਿੰਨ ਹਜ਼ਾਰ ਨਾਲ ਗੁਰਾ- ਗੁਜ਼ਾਰਾ ਹੋ ਜਾਂਦਾ ਸੀ ਪਹਿਲਾਂ?
ਗੁਜ਼ਾਰਾ ਕੀ ਹੋਣਾ ਜੀ, ਕਦੇ ਰੋਟੀ ਖਾ ਲਈ, ਕਦੇ ਦਾਲ ਬਣ ਗਈ, ਕਦੇ ਨਾ ਜੀ।
ਤੁਹਾਡੀ ਬਾਂਹ ਵੀ ਨਹੀਂ ਹੈਗੀ, ਤਾਂ ਤੁਸੀਂ ਕੰਮ ਕਰਦੇ ਸੀ ਜਾਂ ਕਿੱਦਾਂ?
ਕੋਈ ਹੌਲੇ ਕੰਮ 'ਤੇ ਲੈ ਜਾਂਦਾ ਜੀ, ਵਗ ਜਾਂਦਾ ਜੀ, ਨਹੀਂ ਘਰੇ ਬੈਠੇ ਜੀ।
ਤਾਂ ਗੁਜ਼ਾਰਾ ਪਹਿਲਾਂ ਵੀ ਬੜੀ ਮੁਸ਼ਕਿਲ ਨਾਲ ਚੱਲਦਾ ਸੀ।
ਪੂਰੀ ਮੁਸ਼ਕਲ ਨਾਲ ਜੀ।
ਪਹਿਲਾਂ ਵੀ ਬਾਈ ਪ੍ਰੇਮੀਆਂ ਨੇ ਇਲਾਜ ਕਰਾਇਆ ਤੇ ਜੀ, ਡੇਰੇ ਸਰਸੇ ਵਾਲੇ ਵੱਲੇ ਵੱਲੋਂ ਲਾਈਟ ਲੱਗੀ ਹੈ ਜਦੋਂ ਇਹਨਾਂ ਦੇ, ਉਹਨਾਂ ਨੇ ਇਲਾਜ ਕਰਾਇਆ ਸੀ ਜੀ। ਉਹਨਾਂ ਨੇ ਇਹਨਾਂ ਨੂੰ ਮੰਜੇ 'ਚੋਂ ਖੜਾ ਕਰਿਆ ਸੀ। ਉਦੋਂ ਵੀ ਬਸ ਕਿਸੇ ਨੇ ਮਤਲਬ ਦਸ ਹਜ਼ਾਰ ਪੰਜ ਸੌ ਤਾਂ ਸਾਡਾ ਇਹਨਾਂ ਨੂੰ ਮੰਜੇ 'ਚੋਂ ਖੜਾ ਕਰਿਆ ਸੀ ਜੀ। ਆਹ ਤਾਂ ਪਤਾ ਨਹੀਂ ਸੀ ਬਈ ਸਾਨੂੰ ਵੀ ਸਾਡੇ ਨਾਲ ਦੁਬਾਰੇ ਵੀ ਐਂ ਹੋ ਜੂਗਾ। ਪਹਿਲਾਂ ਸਹਿਣ ਸ਼ਕਤੀ ਹੈਗੀ ਵੀ ਸੀ, ਹੁਣ ਤਾਂ ਉਹ ਵੀ ਖਤਮ ਹੋ।
ਕੋਈ ਨਹੀਂ ਮਾਤਾ ਜੀ, ਕਰਨ ਅ, ਵਾਲਾ ਤਾਂ ਪਰਮਾਤਮਾ ਹੈ, ਜੋ ਉਹਨੂੰ ਮਨਜ਼ੂਰ ਹੈ। ਵੀਰੇ, ਇੱਕ ਵਾਰ ਜ਼ਰੂਰ ਆਪਣਾ ਕੋਈ ਕੰਟੈਕਟ ਨੰਬਰ ਜਾਂ ਐਡਰੈਸ ਸਾਡੇ ਦਰਸ਼ਕਾਂ ਲਈ ਜ਼ਰੂਰ ਸ਼ੇਅਰ ਕਰ ਦਿਓ, ਤਾਂ ਗਵਰਨਮੈਂਟ ਵੀ ਇਹ ਚੀਜ਼ ਤੇ ਅਸੀਂ ਕਹਿੰਦੇ ਹਾਂ ਵੀ ਅਪੀਲ ਕੀਤੀ ਜਾਂਦੀ ਗਵਰਨਮੈਂਟ ਨੂੰ ਵੀ ਇਸ ਪਰਿਵਾਰ ਦਾ ਧਿਆਨ ਦਿੱਤਾ ਜਾਵੇ, ਤੇ ਤੁਸੀਂ ਵੀ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਕੰਟੈਕਟ ਕਰ।
ਮੇਰਾ ਨਾਮ ਮੋਹਨ ਸਿੰਘ ਜੀ, ਪਿੰਡ ਭੱਟੀਵਾਲ ਕਲਾਂ ਜੀ, ਜ਼ਿਲ੍ਹਾ ਸੰਗਰੂਰ ਜੀ। ਮੇਰਾ ਮੋਬਾਇਲ ਨੰਬਰ ਹੈ ਜੀ ਪਚਾਨਵੇਂ ਨੌ ਸੌ ਅਠਾਈ ਸੰਤਾਲੀ ਜ਼ੀਰੋ ਤ੍ਰਿਆਨਵੇਂ ਜੀ। ਵੀਰ ਜੀ, ਮੇਰੀ ਜ਼ਰੂਰ ਮਦਦ ਕੀਤੀ ਜਾਵੇ ਜੀ।
ਤਾਂ ਪਰਿਵਾਰ ਦੀ ਤਸਵੀਰ ਦਿਖਾਈ ਹੈ ਤੁਹਾਨੂੰ, ਕਿਉਂਕਿ ਜੋ ਪਰਿਵਾਰ ਤਿੰਨ ਹਜ਼ਾਰ ਨਾਲ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਤਿੰਨ ਹਜ਼ਾਰ ਨਾਲ ਆਪਣਾ ਗੁਜ਼ਾਰਾ ਕਰ ਰਿਹਾ, ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਉਸਨੇ ਕਿੰਨੇ ਪਾਈ ਪਾਈ ਜੋੜ ਕੇ ਜਿਹੜਾ ਇਹ ਘਰ ਨੂੰ ਮਹਿਲ ਬਣਾ ਬਣਾਇਆ ਹੋਵੇਗਾ। ਤਾਂ ਜਿਹੜਾ ਅੱਜ ਇਹ ਪਰਿਵਾਰ ਨਾਲ ਇੱਕ ਅਜਿਹਾ ਭਾਣਾ ਵਾਪਰਿਆ ਵੀ ਬਾਰਿਸ਼ ਦੇ ਨਾਲ ਜਿਹੜਾ ਘਰ ਢਹਿ ਢੇਰੀ ਹੋ ਜਾਂਦਾ। ਤੇ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਪਰਿਵਾਰ ਦੀ ਜਿੰਨੀ ਸਹਾਇਤਾ ਹੋ ਸਕਦੀ ਹੈ, ਤਾਂ ਜ਼ਿਲ੍ਹਾ ਸੰਗਰੂਰ ਭਵਾਨੀਗੜ੍ਹ ਦੇ ਭੱਟੀਵਾਲ ਕਲਾਂ ਦਾ ਜਿਹੜਾ ਪਰਿਵਾਰ ਰਹਿਣ ਵਾਲਾ, ਤਾਂ ਇਹਦੀ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।